ਸੋ ਜਿਹੜੇ ਬਾਕੀ ਵਿਰੋਧੀ ਨੇ, ਉਹ ਮੂੰਹ ਵੇਖਦੇ ਰਹਿ ਗਏ ਨੇ। ਸੋ ਅਸੀਂ ਇਹ ਪੁੱਛਣਾ ਚਾਹਾਂਗੇ ਕਿ ਕੀ ਲੱਗਦਾ ਹੈ ਕਿ ਤੁਹਾਨੂੰ ਇਹ ਜਿਹੜਾ ਲੋਕਾਂ ਦੇ ਜਿਹੜਾ ਫਤਵਾ ਹੈ ਆਮ ਆਦਮੀ ਪਾਰਟੀ ਨੂੰ ਦਿੱਤਾ ਗਿਆ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਸੁਨੇਹਾ ਕਿਹੜਾ ਹੈ?
ਲੁਧਿਆਣਾ ਪੱਛਮੀ ਦੀ ਚੋਣ ਦੀ ਗੱਲ ਤਾਂ ਕਰਾਂਗੇ ਹੀ ਕਰਾਂਗੇ, ਪਰ ਨਾਲ ਇਹ ਵੀ ਕਿਹਾ ਜਾ ਰਿਹਾ ਸੀ ਕਿ ਜਿਹੜਾ ਇਹ ਚੋਣ ਜਿੱਤੇਗਾ, 27 ਲਈ, 27 ਵਿਧਾਨ ਸਭਾ ਦੀ ਜਿਹੜੀ ਆਮ ਚੋਣ ਆ ਰਹੀ ਹੈ, ਉਹਦੇ ਲਈ ਵੀ ਰਾਹ ਖੁੱਲ੍ਹੇਗਾ। ਆਪ ਹਮੇਸ਼ਾ ਦਾਅਵਾ ਕਰਦੀ ਹੈ ਕਿ ਅਸੀਂ ਕੌਮੀ ਪੱਧਰ ਦੀ ਪਾਰਟੀ ਹਾਂ। ਉਹ ਦਾਅਵਾ ਹੀ ਨਹੀਂ, ਅੱਜ ਗੁਜਰਾਤ ਤੇ ਆਪ ਦੀਆਂ ਦੋ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਜਿੱਤ ਕੇ ਆਪ ਨੇ ਸਾਬਤ ਕਰ ਦਿੱਤਾ ਕਿ ਵਾਕਈ ਅਸੀਂ ਕੌਮੀ ਪੱਧਰ ਦੀ ਪਾਰਟੀ ਹਾਂ।
ਇਹ ਜਿਹੜਾ ਸੁਨੇਹਾ ਹੈ, ਇਹ ਚੰਗਾ ਸੁਨੇਹਾ ਹੈ। ਆਮ ਆਦਮੀ ਪਾਰਟੀ ਨੂੰ ਵੀ ਇੱਥੇ ਕਾਫੀ ਜਿਹੜਾ ਹੈ ਕਾਫੀ ਵੱਡੇ ਫਰਕ ਦੇ ਨਾਲ ਜਿੱਤੀ ਹੈ। ਇਸ ਦੇ ਨਾਲ ਜਿਹੜੇ ਵਿਰੋਧੀਆਂ ਨੇ ਉਸ ਨੂੰ ਕਾਫੀ ਕਰਾਰੀ ਹਾਰ ਜਿਹੜੀ ਹੈ ਇਹਨਾਂ ਦੇ ਵੱਲੋਂ ਮਿਲੀ ਹੈ।
ਹੁਣ ਆਪ ਨੇ ਇਕੱਲਾ ਲੁਧਿਆਣਾ ਪੱਛਮੀ ਦੀ ਚੋਣ ਨਹੀਂ ਜਿੱਤੀ, 27 ਦਾ ਵੀ ਕੁੰਡਾ ਖੜਕਾਤਾ ਕਿ 27 'ਚ ਵੀ ਅਸੀਂ ਆ ਰਹੇ ਹਾਂ। ਸੋ ਵੱਡਾ ਇੱਕ ਤਾਂ ਮਾਰਜਨ ਜਿਹੜਾ ਹੈਗਾ, ਇਸ ਮਾਰਜਨ ਤੋਂ ਸੁਨੇਹਾ ਵਿਰੋਧੀ ਧਿਰਾਂ ਦੇ ਲਈ ਗਿਆ, ਸਮੁੱਚੇ ਪੰਜਾਬ ਵਿੱਚ ਗਿਆ।
ਦਿੱਲੀ ਵਾਲੇ ਆ ਗਏ, ਦਿੱਲੀ ਵਾਲੇ ਆ ਗਏ। ਹੁਣ ਜਿਹੜੇ ਇਹ ਕਹਿ ਰਹੇ ਸੀ ਕਿ ਦਿੱਲੀ ਵਾਲੇ ਆ ਗਏ, ਹੁਣ ਉਹ ਹੁਣ ਕੀ ਕਹਿਣਗੇ ਕਿ ਹੁਣ ਵਾਕਈ ਦਿੱਲੀ ਵਾਲੇ ਆ ਗਏ ਪੰਜਾਬ ਦੇ ਵਿੱਚ?
ਆਪ ਬਾਰੇ ਬਹੁਤ ਕਿਹਾ ਗਿਆ ਕਿ ਦਿੱਲੀ ਵਾਲੇ ਆ ਗਏ, ਦਿੱਲੀ ਵਾਲੇ ਕਬਜ਼ਾ ਕਰ ਰਹੇ ਆ। ਪੰਜਾਬ ਦੇ ਮਨ 'ਚ, ਪੰਜਾਬੀਆਂ ਦੇ ਮਨ 'ਚ ਇੱਕ ਵੱਡਾ ਸਵਾਲ ਇਹ ਵੀ ਰਹਿੰਦਾ, ਜਿਹੜੀਆਂ ਦੂਜੀਆਂ ਦਿੱਲੀ ਦੀਆਂ ਕੇਂਦਰ ਦੀਆਂ ਸਰਕਾਰਾਂ ਦੀ ਮੈਂ ਗੱਲ ਕਰਦਾ, ਕੌਮੀ ਪਾਰਟੀਆਂ ਦੀ ਗੱਲ ਕਰਦਾ, ਉਹਨਾਂ ਨੇ ਪੰਜਾਬ ਦਾ ਕੀ ਸਵਾਰਿਆ?
ਇੱਕ ਸਵਾਲ ਜਿਹੜਾ ਕਾਫੀ ਅਹਿਮ ਜਿਹੜਾ ਸਾਹਮਣੇ ਆ ਰਿਹਾ ਉੱਭਰ ਕੇ, ਜਿਹੜਾ ਕਿ ਹੁਣ ਜਿਹੜੀ ਇਹ ਚੋਣਾਂ ਹੋਈਆਂ ਨੇ, ਲੁਧਿਆਣਾ ਜ਼ਿਮਨੀ ਚੋਣਾਂ, ਇਸ ਨੂੰ ਹੁਣ 2027 ਦਾ ਸੈਮੀਫਾਈਨਲ ਕਿਹਾ ਜਾ ਰਿਹਾ ਹੈ। ਵਿਰੋਧੀਆਂ ਦੇ ਵੱਲੋਂ ਵੀ ਇਹ ਕਿਹਾ ਗਿਆ ਤੇ ਹੋਰ ਲੋਕਾਂ ਵੱਲੋਂ ਵੀ ਕਿਹਾ ਗਿਆ। ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਫਿਰ ਅਰਵਿੰਦ kejriwal ਨੂੰ ਜੇ ਆਪ ਵਾਲੇ ਪੰਜਾਬ ਚੋਂ ਟਿਕਟ ਦਿੰਦੇ ਆ, ਤਾਂ ਪੰਜਾਬ ਵਿਰੋਧੀ ਫੈਸਲਾ ਕਿਵੇਂ ਹੋ ਗਿਆ? ਡਾਕਟਰ ਮਨਮੋਹਨ ਸਿੰਘ ਜਿਹੜਾ ਜਾ ਕੇ ਕਿਧਰੇ ਜਾ ਕੇ ਉਧਰ ਅਸਾਮ ਤੋਂ ਜਿਹੜੀ ਕਿ ਰਾਜ ਸਭਾ ਦੀ ਟਿਕਟ ਹਾਸਲ ਕਰ ਸਕਦੇ ਆ।
ਰਾਜ ਸਭਾ ਜਾਣਗੇ kejriwal ਕਿ ਨਹੀਂ? ਅੱਜ ਜਿਹੜਾ ਹੈ ਪੱਤਰਕਾਰਾਂ ਦੇ ਵੱਲੋਂ ਵੀ ਜਿਹੜਾ ਹੈ ਇਹਨਾਂ ਦੇ ਪੰਜਾਬ ਦੇ ਮੰਤਰੀਆਂ ਤੋਂ ਸਵਾਲ ਕੀਤਾ ਗਿਆ, ਪਰ ਪੰਜਾਬ ਦੇ ਮੰਤਰੀਆਂ ਵੱਲੋਂ ਇਸ ਸਵਾਲ ਦਾ ਜਿਹੜਾ ਹੈ ਜਵਾਬ ਨਹੀਂ ਦਿੱਤਾ ਗਿਆ, ਗੁਰੇਜ਼ ਕੀਤਾ ਗਿਆ ਇਸ ਤੋਂ।
ਨੂੰ ਕੈਬਨਿਟ ਮੰਤਰੀ ਬਣਾਇਆ ਹੈ, ਜਾਣੀ ਸਹਿਮਤੀ ਦਿੱਤੀ ਹੈ ਪਾਰਟੀ ਦੇ ਤੌਰ ਤੇ ਕਿ ਫਲਾਂ ਫਲਾਂ ਪੰਜਾਬ ਦੀ ਕੈਬਨਿਟ ਹੋ ਸਕਦੇ ਹੈ। ਕੈਬਨਿਟ ਜਦੋਂ ਪੰਜਾਬ ਦੀ ਬਣੀ ਹੋਏਗੀ, ਕੁਦਰਤੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, ਉਹਨਾਂ ਦੀ ਸਹਿਮਤੀ ਨਾਲ ਹੀ ਪੰਜਾਬ 'ਚ ਮੰਤਰੀ ਆਏ ਆ ਜਿਹੜੇ ਬਣੇ ਆ।
ਜਿਵੇਂ ਕਿ ਹੁਣ ਇਸ ਚੋਣਾਂ ਦੇ ਵਿੱਚ ਜਿਹੜਾ ਵਿਰੋਧੀਆਂ ਦੀ ਜਿਹੜੀ ਹੈ ਹਾਰ ਹੋਈ ਹੈ, ਸੋ ਇੱਥੇ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ। ਸੋ ਇੱਥੇ congress ਹੈ, ਸ਼੍ਰੋਮਣੀ akalidal ਹੈ, ਤੁਹਾਨੂੰ ਕੀ ਲੱਗਦਾ ਹੈ ਕਿ bjp ਇਸ ਹਾਰ ਤੋਂ ਕੀ ਸਬਕ ਲੈਣਗੀ ਹੈ ਵਿਰੋਧੀ ਪਾਰਟੀ?
ਕੱਲ੍ਹ ਨੂੰ ਕੀ ਹੋਏਗਾ, ਪ੍ਰਸਥਿਤੀਆਂ ਬਦਲਦੀਆਂ ਦਾ ਦੇਰ ਨਹੀਂ ਲੱਗਦੀ, ਪਰ ਅੱਜ ਦੀ ਜਿਹੜੀ ਸਥਿਤੀ ਹੈ ਉਹਦੇ ਮੁਤਾਬਕ akalidal ਤੇ ਜੇ ਭਾਜਪਾ ਦੀ ਸਾਂਝ ਬਣਦੀ ਵੀ ਹੈ, ਤਦ ਵੀ ਕੋਈ ਬਹੁਤੇ ਆਸਵੰਦ ਨਤੀਜੇ ਨਜ਼ਰ ਨਹੀਂ ਆਉਂਦੇ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਅਹਿਮ ਸਿਆਸੀ ਤੇ ਭਖਦੇ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਸਿਆਸੀ ਤੇ ਭਖਦੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ ਬੀਬਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ।
ਜੀ, ਸੋ ਅਸੀਂ ਸਵਾਲ ਦਾ ਜਿਹੜਾ ਹੈ ਮੁੱਦਾ ਜਿਹੜਾ ਪੰਜਾਬ ਦਾ ਇਸ ਵੇਲੇ ਸਾਰੇ ਜਾਣਦੇ ਹਾਂ ਕਿ ਲੁਧਿਆਣਾ ਜਿਮਨੀ ਚੋਣਾਂ। ਜੀ ਹਾਂ, ਇਸ ਵਿੱਚ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਇੱਥੇ ਸ਼ਾਨਦਾਰ ਜਿੱਤ ਹੋਈ ਹੈ। ਸੋ ਜਿਹੜੇ ਬਾਕੀ ਵਿਰੋਧੀ ਨੇ ਉਹ ਮੂੰਹ ਵੇਖਦੇ ਰਹਿ ਗਏ ਨੇ। ਸੋ ਅਸੀਂ ਇਹ ਪੁੱਛਣਾ ਚਾਹਾਂਗੇ ਕਿ ਕੀ ਲੱਗਦਾ ਹੈ ਕਿ ਤੁਹਾਨੂੰ ਇਹ ਜਿਹੜਾ ਲੋਕਾਂ ਦਾ ਜਿਹੜਾ ਫਤਵਾ ਹੈ ਆਮ ਆਦਮੀ ਪਾਰਟੀ ਨੂੰ ਦਿੱਤਾ ਗਿਆ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਸੁਨੇਹਾ ਕਿਹੜਾ ਹੈ?
ਬਿਲਕੁਲ, ਬਹੁਤ ਵੱਡਾ ਸਵਾਲ ਹੈ ਇਹ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਪੰਜਾਬ ਦੀ ਗੱਲ ਕਰ ਲਈਏ ਜਾਂ ਕੌਮੀ ਪੱਧਰ ਤੇ ਗੁਜਰਾਤ ਹੈ, ਹੋਰ ਸੂਬੇ ਹੈ, ਜਿੱਥੇ ਜਿੱਥੇ ਬਾਈ ਇਲੈਕਸ਼ਨ ਸੀ, ਵੱਡੇ ਮੁੱਦੇ ਇਹੀ ਬਣੇ ਸੀ ਕਿ ਇਲੈਕਸ਼ਨ 'ਚ ਕੌਣ ਜਿੱਤ ਕੇ ਆਏਗਾ।
ਜੀ।
ਪੰਜਾਬ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਖਾਸ ਤੌਰ ਤੇ ਲੁਧਿਆਣਾ ਪੱਛਮੀ ਦੀ ਚੋਣ ਦੀ ਗੱਲ ਤਾਂ ਕਰਾਂਗੇ ਹੀ ਕਰਾਂਗੇ, ਪਰ ਨਾਲ ਇਹ ਵੀ ਕਿਹਾ ਜਾ ਰਿਹਾ ਸੀ ਕਿ ਜਿਹੜਾ ਇਹ ਚੋਣ ਜਿੱਤੇਗਾ 27 ਲਈ, ਜਾਣੀ 27 ਵਿਧਾਨ ਸਭਾ ਦੀ ਜਿਹੜੀ ਆਮ ਚੋਣ ਆ ਰਹੀ ਹੈ, ਉਹਦੇ ਲਈ ਵੀ ਰਾਹ ਖੁੱਲ੍ਹੇਗਾ। ਸੋ ਆਪ ਜਿਹੜੀ ਚੋਣ ਜਿੱਤੀ ਅੱਜ ਵੱਡੇ ਫਰਕ ਦੇ ਨਾਲ, ਮਾਰਜਨ ਨਾਲ, 10,000 ਤੋਂ ਵਧੇਰੇ ਵੋਟਾਂ ਦੀ ਲੀਡ ਨਾਲ ਆਪ ਦੇ ਜਿਹੜੇ ਉਮੀਦਵਾਰ ਹੈ ਸੰਜੀਵ ਅਰੋੜਾ, ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਹਾਲਾਂਕਿ ਜਿਹੜੇ ਪਿਛਲੇ ਵੀ ਇਹਨਾਂ ਦੇ ਪਾਰਟੀ ਦੇ ਵਿਧਾਇਕ ਸੀ, ਉਹਨਾਂ ਨਾਲੋਂ ਵੀ ਇਹ ਅੱਗੇ ਚਲੇ ਗਿਆ, ਉਦੋਂ ਵੀ ਮਾਰਜਨ ਇੰਨਾ ਨਹੀਂ ਸੀ। ਉਦੋਂ ਵੱਖਰੀ ਗੱਲ ਹੈ ਕਿ ਵੋਟਾਂ ਵਧੇਰੇ ਹੋਈਆਂ ਸੀ, ਇਸ ਕਰਕੇ ਵੋਟਾਂ ਦੀ ਗਿਣਤੀ ਤਾਂ ਵੱਧ ਸੀ, ਪਰ ਹੁਣ ਕਿਉਂਕਿ ਵੋਟਾਂ ਜਿਹੜੀਆਂ ਹੈਗੀਆਂ 51 ਪੁਆਇੰਟ ਕੋਈ ਸਮਥਿੰਗ ਜਿਹੜੀਆਂ ਵੋਟਾਂ ਪਈਆਂ, ਉਸ ਲਿਹਾਜ਼ ਨਾਲ ਜੇ ਦੇਖਿਆ ਜਾਵੇ ਤਾਂ ਪਿੱਛੇ ਨਾਲੋਂ ਵੀ ਵੱਡੀ ਲੀਡ ਹੈ ਜਿੱਤ ਦੀ। ਸੋ ਆਪ ਲਈ ਇੱਕ ਚੰਗਾ ਸੁਨੇਹਾ, ਪੰਜਾਬ ਨੇ ਤਾਂ ਸੁਨੇਹਾ ਦਿੱਤਾ ਹੀ ਦਿੱਤਾ ਹੈ। ਗੁਜਰਾਤ ਜਿਹੜਾ ਕਿ ਗੜ੍ਹ ਮੰਨਿਆ ਜਾਂਦਾ ਹੈ, ਜਾਣੀ ਭਾਜਪਾ ਤੋਂ ਬਗੈਰ ਉੱਥੇ ਸੋਚਿਆ ਹੀ ਨਹੀਂ ਜਾਂਦਾ ਕਿ ਭਾਜਪਾ ਤੋਂ ਬਗੈਰ ਨਹੀਂ ਹੁੰਦਾ ਨਾ ਕਿ ਉੱਥੇ ਕੋਈ ਇਹੋ ਜਿਹਾ ਮੌਸਮ ਜਿੱਥੇ ਹੋਰ ਕੋਈ ਪੌਦਾ ਹਰਾ ਹੋ ਹੀ ਨਹੀਂ ਸਕਦਾ। ਜੋ ਭਾਜਪਾ ਦੇ ਹਮਾਇਤੀ ਹੈ ਉਹੀ ਜਿੱਤਦੇ ਹਮੇਸ਼ਾ।
ਜੀ।
ਇੰਨੀ ਗ੍ਰਿਪ ਹੈ, ਇੰਨੀ ਪਕੜ ਹੈ। ਉਹ ਸੂਬੇ 'ਚ ਜਾ ਕੇ ਆਪ ਨੇ ਜਿਹੜਾ, ਹਾਲਾਂਕਿ ਪਹਿਲਾਂ ਵੀ ਇਹਨਾਂ ਨੇ ਇਲੈਕਸ਼ਨ ਜਿੱਤੀ ਸੀ, ਜਿਹੜੀ ਸੀਟ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਪਰ ਕਿਉਂਕਿ ਇਹਨਾਂ ਦਾ ਜਿਹੜਾ ਨੁਮਾਇੰਦਾ ਸੀ ਉਹ ਛੱਡ ਕੇ ਸ਼ਾਇਦ ਭਾਜਪਾ 'ਚ ਹੀ ਚਲਿਆ ਗਿਆ ਸੀ ਤੇ ਸੀਟ ਖਾਲੀ ਹੋ ਗਈ ਸੀ। ਹੁਣ ਦੁਬਾਰਾ ਇਲੈਕਸ਼ਨ ਹੋਈ ਹੈ, ਯਾਨੀ ਉਸ ਨਾਲੋਂ ਵੀ ਵੱਡੀ ਚੁਣੌਤੀ, ਔਰ ਬੜੇ ਸ਼ਾਨ ਨਾਲ 17-18 ਹਜ਼ਾਰ ਦੇ ਮਾਰਜਨ ਨਾਲ, ਫਰਕ ਨਾਲ, ਵੱਡੀ ਲੀਡ ਨਾਲ ਆਪ ਨੇ ਗੁਜਰਾਤ 'ਚ ਜਿੱਤ ਹਾਸਲ ਕੀਤੀ ਹੈ।
ਜੀ।
ਸੋ ਕੌਮੀ ਪੱਧਰ ਤੇ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਸਮੇਤ ਜਿਹੜੀਆਂ ਹੈਗੀਆਂ, ਆਪ ਇੱਕ ਅਜਿਹੀ ਪਾਰਟੀ ਹੈ ਜਿਹੜੀਆਂ ਪੰਜ ਚਾਰ ਸੀਟਾਂ ਦੇ ਜ਼ਿਮਨੀ ਚੋਣਾਂ ਹੋਈਆਂ, ਉਹਨਾਂ ਦੇ ਘੱਟੋ ਘੱਟ ਦੋ ਸੀਟਾਂ ਵਿਧਾਨ ਸਭਾ ਦੀਆਂ, ਗੁਜਰਾਤ ਤੇ ਪੰਜਾਬ ਦੋਹਾਂ ਦੇ ਅੰਦਰ ਦੋ ਸੀਟਾਂ ਦੇ ਉੱਪਰ ਆਪ ਦੀ ਜਿੱਤ ਹਾਸਲ ਹੋਈ ਹੈ। ਔਰ ਸੂਬੇ ਵੀ ਪੋਲੀਟੀਕਲ ਤੌਰ ਤੇ ਪਿਛੋਕੜ ਜੇ ਦੇਖਿਆ ਜਾਵੇ ਉਹਨਾਂ ਦਾ, ਕਹਿੰਦੇ ਕਹਾਉਂਦੇ ਸੂਬੇ ਆ, ਗੁਜਰਾਤ ਦੀ ਗੱਲ ਕਰ ਲਈਏ, ਪੰਜਾਬ ਦੀ ਗੱਲ ਕਰ ਲਈਏ, ਇਹਨਾਂ ਸੂਬਿਆਂ 'ਚ ਜਿਹੜੀ ਸੀਟ ਜਿੱਤਣੀ ਕੋਈ ਸੌਖੀ ਗੱਲ ਨਹੀਂ। ਸੋ ਗੁਜਰਾਤ ਔਰ ਪੰਜਾਬ 'ਚ ਸੀਟਾਂ ਜਿੱਤ ਕੇ ਜਿਹੜੀ ਹਾਜ਼ਰੀ ਲਵਾਈ ਆਪ ਨੇ, ਮੈਨੂੰ ਲੱਗਦਾ ਕਿ ਕੌਮੀ ਪੱਧਰ ਤੇ ਆਪ ਨੂੰ ਇੱਕ ਵੱਡਾ ਹੁਲਾਰਾ, ਇੱਕ ਨਾਂ ਜਿਹੜਾ ਆਪ ਹਮੇਸ਼ਾ ਦਾਅਵਾ ਕਰਦੀ ਹੈ ਕਿ ਅਸੀਂ ਕੌਮੀ ਪੱਧਰ ਦੀ ਪਾਰਟੀ ਹਾਂ, ਉਹ ਦਾਅਵਾ ਹੀ ਨਹੀਂ, ਅੱਜ ਗੁਜਰਾਤ ਤੇ ਆਪ ਦੀਆਂ ਦੋ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਜਿੱਤ ਕੇ ਆਪ ਨੇ ਸਾਬਤ ਕਰ ਦਿੱਤਾ ਕਿ ਵਾਕਈ ਅਸੀਂ ਕੌਮੀ ਪੱਧਰ ਦੀ ਪਾਰਟੀ ਹਾਂ।
ਜੀ। ਸੋ ਇਸ ਦੇ ਨਾਲ ਹੀ ਜਿਹੜਾ ਹੈ ਭਾਰਤ ਭੂਸ਼ਣ ਆਸ਼ੂ ਜਿਹੜੇ congress ਦੇ ਉਮੀਦਵਾਰ ਰਹੇ, ਸੋ ਜੀਵਨ ਗੁਪਤਾ bjp ਦੇ ਰਹੇ। ਇਸ ਦੇ ਨਾਲ ਹੀ akalidal ਜੋ ਕਿ ਕਾਫੀ ਇਸ ਚੋਣਾਂ ਵਿੱਚ ਪਿਛੜਿਆ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਇਹ VOTING ਹੋਈ ਹੈ, ਵੀ ਇਹ ਜਿਹੜਾ ਸੁਨੇਹਾ ਹੈ, ਇਹ ਚੰਗਾ ਸੁਨੇਹਾ ਹੈ? ਆਮ ਆਦਮੀ ਪਾਰਟੀ ਨੂੰ ਵੀ ਇੱਥੇ ਕਾਫੀ ਜਿਹੜਾ ਹੈ ਕਾਫੀ ਵੱਡੇ ਫਰਕ ਦੇ ਨਾਲ ਜਿੱਤੀ ਹੈ। ਇਸ ਦੇ ਨਾਲ ਜਿਹੜੇ ਵਿਰੋਧੀਆਂ ਨੇ ਉਸ ਨੂੰ ਕਾਫੀ ਕਰਾਰੀ ਹਾਰ ਜਿਹੜੀ ਹੈ ਇਹਨਾਂ ਦੇ ਵੱਲੋਂ ਮਿਲੀ ਹੈ, ਕਿਉਂਕਿ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਇਹਨਾਂ ਦੇ ਵਿਰੋਧ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿਰੋਧ ਦੇ ਵਿੱਚ ਕਾਫੀ ਜਿਹੜੇ ਨੇ ਵਿਰੋਧੀ ਵੀ ਖੜੇ ਹੋਏ ਸਨ।
ਦੇਖੋ, ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਸਰਕਾਰ ਦੀ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਜਿਹੜੀ ਹੈਗੀ ਹੈ, ਤਕਰੀਬਨ 3.5 ਸਾਲ ਉਹਨੂੰ ਹੋਣ ਲੱਗੇ ਹੈ। 3.5 ਸਾਲ ਬਾਅਦ ਜਿਹੜੀ ਹੁਣ ਚੋਣ ਹੋਈ ਹੈ, ਉਹਨੇ ਜਿਹੜੀਆਂ ਸਾਰੀਆਂ ਵਿਰੋਧੀ ਧਿਰਾਂ ਸੀ, ਉਹਨਾਂ ਨੂੰ ਚਿੱਤ ਕਰਕੇ ਰੱਖਤਾ। ਇਹ ਚੋਣ 'ਚ ਜਿਹੜੀ ਮੁੱਖ ਵਿਰੋਧੀ ਧਿਰ congress, ਉਹ ਹਾਰੀ। ਇਹ ਚੋਣ 'ਚ ਭਾਜਪਾ ਹਾਰੀ, akalidal ਹਾਰਿਆ। ਕੇਵਲ ਚੋਣ ਹੀ ਨਹੀਂ ਹਾਰੇ, ਸਗੋਂ ਸਾਰੀਆਂ ਵਿਰੋਧੀ ਧਿਰਾਂ ਕਹਿੰਦੀਆਂ ਸੀ ਕਿ ਜਿਹੜਾ ਵੀ ਚੋਣ ਜਿੱਤ ਕੇ ਜਾਏਗਾ ਇਹਦੇ ਚੋਂ, ਉਹ 27 ਦੇ ਲਈ ਇੱਕ ਸੁਨੇਹਾ ਹੋਏਗਾ ਕਿ 27 'ਚ ਵੀ ਉਸੇ ਧਿਰ ਦੀ ਪੰਜਾਬ 'ਚ ਸਰਕਾਰ ਬਣੇਗੀ। ਸੋ ਹੁਣ ਆਪ ਨੇ ਇਕੱਲਾ ਲੁਧਿਆਣਾ ਪੱਛਮੀ ਦੀ ਚੋਣ ਨਹੀਂ ਜਿੱਤੀ, 27 ਦਾ ਵੀ ਕੁੰਡਾ ਖੜਕਾਤਾ ਕਿ 27 'ਚ ਵੀ ਅਸੀਂ ਆ ਰਹੇ ਹਾਂ। ਸੋ ਵੱਡਾ ਇੱਕ ਤਾਂ ਮਾਰਜਨ ਜਿਹੜਾ ਹੈਗਾ, ਇਸ ਮਾਰਜਨ ਤੋਂ ਸੁਨੇਹਾ ਵਿਰੋਧੀ ਧਿਰਾਂ ਦੇ ਲਈ ਗਿਆ, ਸਮੁੱਚੇ ਪੰਜਾਬ ਦੇ ਵਿੱਚ ਗਿਆ। ਜਿੱਥੋਂ ਤੱਕ ਸਵਾਲ ਹੈ ਕਿ ਚੋਣ ਨੂੰ ਲੜਨ ਦਾ ਜਾਂ ਚੋਣ ਰਿੜਕਣ ਦਾ, ਇਹ ਲੜਾਈ ਇੰਨੀ ਸੌਖੀ ਨਹੀਂ ਸੀ। ਸ਼ੁਰੂ 'ਚ ਜਿਹੜੇ ਰੁਝਾਨ ਆਏ ਨਤੀਜਿਆਂ ਦੇ, ਉਦੋਂ ਤੋਂ ਇਹ ਲੱਗਦਾ ਸੀ ਕਿ ਬਿਲਕੁਲ ਕਾਂਟੇ ਦੀ ਟੱਕਰ ਹੈ। ਆਪ ਵਾਲੇ ਪਹਿਲਾਂ ਕੁਛ ਜਿਹੜਾ ਹੈਗਾ ਵੋਟਾਂ ਦੇ ਨਾਲ ਅੱਗੇ ਵਧੇ, ਫਿਰ ਮੁਕਾਬਲਾ ਜਿਹੜਾ ਸਖਤ ਹੁੰਦਾ ਗਿਆ। ਇਸੇ ਤਰੀਕੇ ਨਾਲ ਕੇਵਲ ਇਹ ਨਹੀਂ, ਦੂਜੇ ਨੰਬਰ ਦੇ ਲਈ ਲੜਾਈ ਹੁੰਦੀ ਰਹੀ, ਕਦੇ congress ਉੱਪਰ ਆਉਂਦੀ ਰਹੀ, ਇੱਕ ਦੋ ਵਾਰ ਅਜਿਹੇ ਮੌਕੇ ਆਏ ਜਦੋਂ ਭਾਜਪਾ ਦਾ ਉਮੀਦਵਾਰ ਵੀ ਉੱਪਰ ਆਇਆ। ਸੋ ਬੜਾ ਟਫ ਕੰਟੈਸਟ ਸੀ। ਆਪਾਂ ਚਲੋ akalidal ਦੀ ਗੱਲ ਬਾਅਦ ਚ ਕਰਾਂਗੇ। ਜੇ ਆਪਾਂ ਗੱਲ ਕਰੀਏ ਇਹਨਾਂ ਤਿੰਨਾਂ ਪਾਰਟੀਆਂ ਦੀ, ਇਹਨਾਂ ਤਿੰਨਾਂ ਪਾਰਟੀਆਂ ਨੇ ਪਹਿਲੀ ਗੱਲ ਤਾਂ ਲੜਾਈ ਲੜਨ 'ਚ ਕੋਈ ਕਸਰ ਨਹੀਂ ਛੱਡੀ। ਦੇਖੋ, ਆਪ ਦੇ ਆਪਾਂ ਜਾਣਦੇ ਹਾਂ, ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ kejriwal ਆਪ ਦੇ ਸੁਪਰੀਮੋ, ਮਨੀਸ਼ ਸਿਸੋਦੀਆ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ, ਹੋਰ ਵੱਖ-ਵੱਖ ਆਗੂ, ਪੰਜਾਬ ਦੇ ਕੈਬਨਿਟ ਮੰਤਰੀ, ਵਿਧਾਇਕ, ਸਾਰਿਆਂ ਨੇ ਡੇਰੇ ਉੱਥੇ ਲਾਏ ਹੋਏ ਸੀ। ਵੱਡਾ ਮੁੱਦਾ ਇਹ ਸੀ ਕਿ ਚੋਣ ਜਿੱਤਣੀ ਹੈ, ਜੋ ਮਰਜ਼ੀ ਹੋ ਜਾਏ, ਚੋਣ ਨਹੀਂ ਹੱਥੋਂ ਜਾਣ ਦੇਣੀ। ਆਪ ਦਾ ਇਸ ਕਰਕੇ ਵਕਾਰ ਵੱਡਾ ਬਣ ਗਿਆ ਕਿਉਂਕਿ ਪਿਛਲੀ ਜਿਹੜੀ ਸੀਟ ਸੀ ਉਹ ਵੀ ਆਪ ਨੇ ਜਿੱਤੀ ਸੀ ਤੇ ਹੁਣ ਤਾਂ ਆਪ ਲਈ ਜਿੱਤਣਾ ਦੂਹਰਾ ਇੱਕ ਫਤਵਾ ਸੀ। ਇੱਕ ਤਾਂ ਪਿਛਲੀ ਚੋਣ ਨੂੰ ਬਰਕਰਾਰ ਰੱਖਣਾ, ਦੂਜਾ 3, 3.5 ਸਾਲ ਦਾ ਸਮਾਂ ਹੈ, ਫਤਵਾ ਹਾਸਲ ਕਰਨਾ ਪੰਜਾਬੀਆਂ ਤੋਂ। ਸੋ ਇਸ ਲਿਹਾਜ਼ ਨਾਲ ਆਪ ਨੇ ਲੜਾਈ ਲੜੀ। ਜਿੱਥੇ ਤੱਕ ਸਵਾਲ ਹੈ congress ਦਾ, congress ਨੇ ਵੀ ਆਪਣੇ ਜਿੰਨੇ ਵੀ ਵੱਡੇ ਆਗੂ ਸੀ ਉਹਨਾਂ ਨੂੰ ਢੋਇਆ, ਉੱਥੇ ਸੀਟ ਦੇ ਉੱਤੇ ਲੜਾਈ ਲੜੀ। ਔਰ ਜਿਹੜਾ ਭਾਰਤ ਭੂਸ਼ਣ ਆਸ਼ੂ ਹੈ, ਉਹ ਆਪ ਦੋ ਵਾਰ ਦਾ ਕੈਬਨਿਟ ਮੰਤਰੀ ਰਹਿ ਚੁੱਕੇ ਆ। 2012 ਦੇ ਵਿੱਚ ਉਹ ਵਿਧਾਇਕ ਬਣੇ, ਉਸ ਤੋਂ ਬਾਅਦ ਲਗਾਤਾਰ ਪੋਲਿਟਿਕਸ ਹੈ। ਇੱਕ ਅੱਧੀ ਵਾਰੀ ਜਾਂ ਕਹਿ ਸਕਦੇ ਹਾਂ ਕਿ ਪਿਛਲੀਆਂ ਦੋ ਟਰਮਾਂ, ਪਿਛਲੀ ਵਾਰੀ ਆਪ ਨੇ ਉਹਨਾਂ ਨੂੰ ਹਰਾਇਆ ਤੇ ਜਾਂ ਹੁਣ ਇਸ ਵਾਰ ਹਾਰੇ ਆ, ਉਹ ਵੀ ਕੱਦਾਵਰ ਆਗੂ। ਜੇ ਆਪਾਂ ਭਾਜਪਾ ਦੀ ਗੱਲ ਕਰੀਏ ਤਾਂ ਭਾਜਪਾ ਵਾਲੇ ਵੀ ਕੌਮੀ ਪੱਧਰ ਦੇ, ਦੇਖੋ, ਕੈਬਨਿਟ ਮੰਤਰੀ ਰਵਨੀਤ ਬਿੱਟੂ ਦੀ ਗੱਲ ਕਰ ਲਈਏ, ਹਰਿਆਣਾ ਦੇ ਮੁੱਖ ਮੰਤਰੀ ਸੈਣੀ, ਉਹਨਾਂ ਤੋਂ ਵੀ ਰਿਹਾ ਨਹੀਂ ਗਿਆ। ਹਾਲਾਂਕਿ ਸੈਣੀ ਨੂੰ ਜਦੋਂ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਵਿੱਚ ਤਾਂ ਉਹ ਪਾਣੀਆਂ ਦਾ ਵਿਰੋਧੀ ਮੰਨਿਆ ਜਾਂਦਾ, ਕਿਉਂਕਿ ਐਸਵਾਈਐਲ ਦੇ ਮੁੱਦੇ ਦੀ ਗੱਲ ਕਰਦੇ ਆ, ਹਰਿਆਣੇ ਦੂਜੇ ਮੁੱਦੇ ਦੀ ਗੱਲ ਕਰਦੇ ਆ, ਪਰ ਫਿਰ ਵੀ ਸੈਣੀ ਤੋਂ ਰਿਹਾ ਨਹੀਂ ਗਿਆ, ਹਰਿਆਣੇ ਦੇ ਮੁੱਖ ਮੰਤਰੀ ਤੋਂ। ਉਹਨੇ ਵੀ ਆ ਕੇ ਜਾਣੀ ਇਸ ਸੀਟ ਤੇ ਹਾਜ਼ਰੀ ਲਵਾਈ। ਦਿੱਲੀ ਦੀ ਜਿਹੜੀ ਮੌਜੂਦਾ ਮੁੱਖ ਮੰਤਰੀ ਹੈ ਭਾਜਪਾ ਦੀ, ਉਹਨਾਂ ਨੇ ਹਾਜ਼ਰੀ ਲਵਾਈ। ਸੋ ਇਹਨਾਂ ਨੇ ਵੀ ਕਸਰ ਨਹੀਂ ਛੱਡੀ। ਸਾਰੀਆਂ ਪਾਰਟੀਆਂ ਨੇ ਬੜੇ ਘਮਸਾਨ ਨਾਲ ਲੜਾਈ ਲੜੀ, ਉਹਦੇ ਚੋਂ ਜਿੱਤ ਕੇ ਆਉਣਾ, ਜਿੱਤ ਹਾਸਲ ਕਰਨੀ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ। ਇਸੇ ਕਰਕੇ ਕਹਿ ਰਹੇ ਹਾਂ ਕਿ ਜਿਸ ਤਰੀਕੇ ਨਾਲ ਇਹ ਲੜਾਈ ਲੜੀ ਗਈ ਹੈ, ਆਪ ਵੱਡੀ ਮਾਰਜਨ ਨਾਲ, ਚੰਗੇ ਮਾਰਜਨ ਜਿੱਤ ਕੇ ਆਈ ਹੈ। 10,000 ਦਾ ਫਰਕ ਕੋਈ ਛੋਟਾ ਫਰਕ ਨਹੀਂ ਹੁੰਦਾ, 10,000 ਪਲੱਸ ਵੋਟਾਂ ਨਾਲ ਜਿੱਤੇ ਹੈ। ਸੋ ਸੁਨੇਹਾ ਗਿਆ ਇਸ ਗੱਲ ਦਾ, ਜਿਸ ਸੁਨੇਹੇ ਦਾ ਤੁਸੀਂ ਜ਼ਿਕਰ ਕੀਤਾ ਕਿ ਸਾਰੀਆਂ ਵਿਰੋਧੀ ਧਿਰਾਂ ਨੂੰ ਚਿੱਤ ਕਰ ਦਿੱਤਾ ਔਰ 27 ਦੇ ਲਈ ਵੀ ਹੁਣ ਉਹਨਾਂ ਦੇ ਲਈ ਇੱਕ ਵੱਡੀ ਚੁਣੌਤੀ ਹੈ। ਹਾਲਾਂਕਿ ਪੋਲੀਟੀਕਲ ਸਿਸਟਮ ਜਾਂ ਪੋਲੀਟੀਕਲ ਭੂਮਿਕਾ ਇਹੋ ਜਿਹੀ ਹੁੰਦੀ ਹੈ, ਇਹਦੇ 'ਚ 1.5-2 ਸਾਲ ਦਾ ਸਮਾਂ ਕਾਫੀ ਹੁੰਦਾ ਹੈ, ਪਤਾ ਨਹੀਂ ਲੱਗਦਾ ਉਤਰਾਅ ਚੜ੍ਹਾਅ ਆਉਂਦਿਆਂ ਨੂੰ। ਪਰ ਜੇ ਆਪਾਂ ਹੁਣ ਮੌਜੂਦਾ ਜਿਹੜੀ ਇਲੈਕਸ਼ਨ ਦੀ ਗੱਲ ਕਰੀਏ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਚਾਹੇ congress ਹੈ, ਚਾਹੇ ਭਾਜਪਾ ਹੈ ਤੇ akalidal ਹੈ, ਇਹਨਾਂ ਸਾਰਿਆਂ ਲਈ ਇੱਕ ਵੱਡੀ ਚੁਣੌਤੀ ਜਿਹੜੀ ਇਸ ਚੋਣ ਛੱਡ ਕੇ ਆ ਰਹੀ ਹੈ ਕਿ ਦੇਖਿਆ ਜਾਏਗਾ ਜਿਹੜੀ 27 ਦੀ ਚੋਣ ਦੀ ਗੱਲ ਕਰਦੇ ਸੀ, ਉਹਦੇ 'ਚ ਕਿਹੋ ਜਿਹੀ ਸਥਿਤੀ ਬਣੇਗੀ। ਜੀ।
ਜੀ। ਸੋ ਕਿਹਾ ਜਾ ਰਿਹਾ ਸੀ ਕਿ ਦਿੱਲੀ ਵਾਲੇ ਆ ਗਏ, ਦਿੱਲੀ ਵਾਲੇ ਆ ਗਏ। ਹੁਣ ਜਿਹੜੇ ਇਹ ਕਹਿ ਰਹੇ ਸੀ ਕਿ ਦਿੱਲੀ ਵਾਲੇ ਆ ਗਏ, ਹੁਣ ਉਹ ਹੁਣ ਕੀ ਕਹਿਣਗੇ ਕਿ ਹੁਣ ਵਾਕਈ ਦਿੱਲੀ ਵਾਲੇ ਆ ਗਏ ਪੰਜਾਬ ਦੇ ਵਿੱਚ?
ਇਹ ਬਹੁਤ ਹੀ ਦਿਲਚਸਪ ਸਵਾਲ ਹੈ ਤੁਹਾਡਾ। ਦੇਖੋ, ਜਦੋਂ ਆਪਾਂ ਪੰਜਾਬ ਦੀ ਇਲੈਕਸ਼ਨ ਦੀ ਗੱਲ ਕਰਦੇ ਹਾਂ, ਖਾਸ ਤੌਰ ਤੇ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਇੱਕ ਦ੍ਰਿਸ਼ਟਾਂਤ ਸਿਰਜਿਆ ਗਿਆ, ਵਿਰੋਧੀ ਧਿਰਾਂ ਦੀ ਮੈਂ ਗੱਲ ਕਰ ਰਿਹਾ, ਵਿਰੋਧੀ ਧਿਰਾਂ ਵੱਲੋਂ, ਤਾਂ ਲਗਾਤਾਰ ਮੀਡੀਆ 'ਚ, ਸੋਸ਼ਲ ਮੀਡੀਆ 'ਚ ਇਹ ਬਿਆਨਬਾਜ਼ੀ ਕੀਤੀ ਗਈ, ਦੇਖੋ ਜੀ, ਦਿੱਲੀ ਵਾਲਿਆਂ ਨੇ ਕਬਜ਼ਾ ਕਰ ਲਿਆ ਪੰਜਾਬ ਤੇ, ਦਿੱਲੀ ਵਾਲਿਆਂ ਨੇ ਕਬਜ਼ਾ ਕਰ ਲਿਆ ਪੰਜਾਬ ਤੇ। ਦੇਖੋ ਜੀ, ਉੱਥੇ ਅਰਵਿੰਦ kejriwal ਆਏ ਦਿਨ ਘੁੰਮਦੇ ਆ, ਮੁੱਖ ਮੰਤਰੀ bhagwantmann ਹੈ, ਅਰਵਿੰਦ kejriwal ਨਾਲ ਖੜੇ ਹੁੰਦੇ ਆ, ਮਨੀਸ਼ ਸਿਸੋਦੀਆ ਨਾਲ ਖੜੇ ਹੁੰਦੇ ਆ, ਦੂਜੇ ਜਿਹੜੇ ਹੋਰ ਇੱਦਾਂ ਆਪ ਦੇ ਆਗੂ ਆ ਦਿੱਲੀ ਤੋਂ, ਉਹ ਵੀ ਇੱਥੇ। ਬਹੁਤ ਖੂਬ ਇਸ ਗੱਲ ਦਾ ਦੱਬ ਕੇ ਪ੍ਰਾਪੇਗੰਡਾ ਹੋਇਆ ਕਿ ਦਿੱਲੀ ਵਾਲਿਆਂ ਨੇ, ਕਿਉਂਕਿ ਇੱਕ ਇਹ ਮੰਨਿਆ ਜਾਂਦਾ ਪੰਜਾਬ 'ਚ, ਜਦੋਂ ਇਹ ਗੱਲ ਸਿਰਜੀ ਜਾਂਦੀ ਨੇ ਕਿ ਦਿੱਲੀ ਵਾਲੇ ਕਬਜ਼ਾ ਕਰ ਰਹੇ ਪੰਜਾਬ ਤੇ, ਤਾਂ ਕਹਿੰਦੇ ਪੰਜਾਬੀਆਂ ਦੀ ਮਾਨਸਿਕਤਾ ਇਹੋ ਜਿਹੀ ਹੈ, ਫਿਰ ਇਹ ਵਿਰੋਧ 'ਚ ਉੱਠ ਕੇ ਖੜੇ ਹੋ ਜਾਂਦੇ ਵੀ ਹੋਰ ਜੋ ਮਰਜ਼ੀ ਹੋ ਜੇ, ਦਿੱਲੀ ਵਾਲਿਆਂ ਨੂੰ ਕਬਜ਼ਾ ਨਹੀਂ ਕਰਨ ਦੇਣਾ। ਹੁਣ ਜਿਹੜੀ ਇਹ ਇਲੈਕਸ਼ਨ ਨੇ ਜਿਹੜੇ ਨਤੀਜੇ ਦਿੱਤੇ ਹੈ, ਜਾਣੀ ਜਾਂ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਵਿਰੋਧੀ ਧਿਰਾਂ ਨੇ ਜਿਹੜੀ ਇਹ ਗੱਲ ਸਿਰਜਣ ਦੀ ਕੋਸ਼ਿਸ਼ ਕੀਤੀ ਸੀ ਕਿ ਦਿੱਲੀ ਵਾਲੇ ਆ ਗਏ, ਦਿੱਲੀ ਵਾਲੇ ਆ ਗਏ, ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ ਤੇ ਦਿੱਲੀ ਵਾਲਿਆਂ ਦਾ ਜਿਹੜਾ ਰੋਲ ਸੀ, ਭੂਮਿਕਾ ਸੀ, ਉਹਨਾਂ ਨੂੰ ਦਿੱਲੀ ਦੀ ਜਿਹੜੀ ਭੂਮਿਕਾ ਨਿਭਾਈ ਗਈ ਹੈ, ਉਹਨੂੰ ਲੁਧਿਆਣਾ ਪੱਛਮੀ ਵਾਲਿਆਂ ਨੇ ਐਕਸੈਪਟ ਕੀਤਾ, ਪ੍ਰਵਾਨ ਕੀਤਾ, ਕਿਉਂਕਿ ਜਿੱਤ ਦੇ ਜਿਹੜੇ ਨਤੀਜੇ ਆਏ ਉਹ ਦੱਸਦੇ ਆ ਕਿ ਉਹਨਾਂ ਦੇ ਮਨ 'ਚ ਇਹੋ ਜਿਹੀ ਲੁਧਿਆਣੇ ਵਾਲਿਆਂ ਦੇ ਕੋਈ ਗੱਲ ਨਹੀਂ ਆਈ ਕਿ ਅਰਵਿੰਦ kejriwal ਆਇਆ, ਸਿਸੋਦੀਆ ਆਏ ਹੈ, ਆਤਿਸ਼ੀ ਆਈ ਹੈ ਜਾਂ ਕੌਣ ਆਇਆ। ਉਹਨਾਂ ਦੇਖਿਆ ਕਿ ਪੰਜਾਬ 'ਚ ਕਿਹੋ ਜਿਹੀ ਸਥਿਤੀ ਹੈ। ਮੈਂ ਬੀਇੰਗ ਏ ਜਰਨਲਿਸਟ ਦਿੱਲੀ ਵਾਲਿਆਂ ਬਾਰੇ ਜ਼ਰੂਰ ਇੱਕ ਗੱਲ ਕਰਨੀ ਚਾਹਾਂਗਾ। ਦੇਖੋ, ਆਪ ਬਾਰੇ ਬਹੁਤ ਕਿਹਾ ਗਿਆ ਕਿ ਦਿੱਲੀ ਵਾਲੇ ਆ ਗਏ, ਦਿੱਲੀ ਵਾਲੇ ਕਬਜ਼ਾ ਕਰ ਰਹੇ ਆ। ਪੰਜਾਬ ਦੇ ਮਨ 'ਚ, ਪੰਜਾਬੀਆਂ ਦੇ ਮਨ 'ਚ ਇੱਕ ਵੱਡਾ ਸਵਾਲ ਇਹ ਵੀ ਰਹਿੰਦਾ, ਜਿਹੜੀਆਂ ਦੂਜੀਆਂ ਦਿੱਲੀ ਦੀਆਂ ਕੇਂਦਰ ਦੀਆਂ ਸਰਕਾਰਾਂ ਦੀ ਮੈਂ ਗੱਲ ਕਰਦਾ, ਕੌਮੀ ਪਾਰਟੀਆਂ ਦੀ ਗੱਲ ਕਰਦਾ, ਉਹਨਾਂ ਨੇ ਪੰਜਾਬ ਦਾ ਕੀ ਸਵਾਰਿਆ? ਜੇ ਆਪਾਂ congress ਦੀ ਗੱਲ ਕਰੀਏ ਤਾਂ congress ਦੇ ਚੱਲਦਿਆਂ ਪੰਜਾਬ ਦੇ ਵਿੱਚ ਦੇਖੋ ਆਪਰੇਸ਼ਨ ਬਲੂ ਸਟਾਰ, ਨੀਲਾ ਤਾਰਾ, ਦਰਬਾਰ ਸਾਹਿਬ ਤੇ ਹਮਲਾ ਹੋਇਆ, 84 ਦੇ ਕਤਲੇਆਮ ਨੂੰ ਪੰਜਾਬੀ ਭੁੱਲ ਨਹੀਂ ਸਕਦੇ। ਉਹ ਤਾਂ ਚਲੋ ਕਿਹਾ ਜਾਏਗਾ ਕਿ ਭਾਵੁਕ ਮੁੱਦਾ ਹੈ। ਜੇ ਪੰਜਾਬ ਦੇ ਹੋਣੀ ਨਾਲ ਜੁੜੇ ਮੁੱਦਿਆਂ ਦੀ ਗੱਲ ਕਰ ਲਈਏ, ਪੰਜਾਬ ਨੂੰ ਰਾਜਧਾਨੀ ਅੱਜ ਤੱਕ ਨਹੀਂ ਮਿਲੀ, ਚੰਡੀਗੜ੍ਹ ਅੱਜ ਤੱਕ ਨਹੀਂ ਪੰਜਾਬ ਦਾ ਬਣ ਸਕਿਆ। ਜਾਣੀ ਜਿਹੜਾ ਪੰਜਾਬ ਸਦੀਆਂ ਤੋਂ ਸਿਰਜਿਆ ਗਿਆ, ਦੁਨੀਆ 'ਚ ਜਾਣਦੇ ਆ ਕਿ ਪੰਜਾਬ ਕੌਣ ਹੈ, ਕਿਹੜੀ ਸਟੇਟ ਹੈ। ਜਿੱਦਾਂ ਇੰਡੀਆ ਦਾ ਨਾਂ ਹੈ, ਇੱਦਾਂ ਹੀ ਪੰਜਾਬ ਦਾ ਨਾਂ ਵੀ ਹੈ ਵਿਦੇਸ਼ਾਂ 'ਚ। ਤੇ ਉਸ ਪੰਜਾਬ ਦੀ ਰਾਜਧਾਨੀ ਕੋਈ ਨਾ ਹੋਵੇ, ਅੱਜ ਵੀ ਪੰਜਾਬ ਦੀ ਰਾਜਧਾਨੀ ਕੋਈ ਨਹੀਂ। ਇਹ ਦਿੱਲੀ ਵਾਲਿਆਂ ਨੇ ਕੀਤਾ ਜਾਂ ਕਿਹਨਾਂ ਨੇ ਕੀਤਾ? ਪੰਜਾਬ ਦੇ ਦਰਿਆਈ ਪਾਣੀਆਂ ਤੇ ਡਾਕੇ ਮਾਰੇ ਗਏ, ਪੰਜਾਬ ਦਾ ਦਰਿਆਈ ਪਾਣੀ ਖੋਹ ਕੇ ਰਾਜਸਥਾਨ ਨੂੰ ਦੇ, ਦੂਜੇ ਸੂਬਿਆਂ ਨੂੰ ਦੇ, ਮੁੱਖ ਮੰਤਰੀਆਂ ਦੇ ਗਲ ਤੇ ਅੰਗੂਠੇ ਰੱਖ ਕੇ ਅਸਤੀਫੇ ਦੇਣ ਦੀਆਂ ਧਮਕੀਆਂ ਦੇ ਕੇ ਪੰਜਾਬ ਦਾ ਪਾਣੀ ਖੋਹਿਆ ਗਿਆ। ਉਹ ਦਿੱਲੀ ਵਾਲੇ ਨਹੀਂ ਸੀ, ਦਿੱਲੀ ਵਾਲਿਆਂ ਨੇ ਨਹੀਂ ਖੋਹਿਆ।
ਜਿਹੜੇ ਮੌਜੂਦਾ ਦਿੱਲੀ ਵਾਲੇ ਹੈ, ਜੇ ਆਪਾਂ ਇਹਨਾਂ ਦਾ ਜ਼ਿਕਰ ਕਰੀਏ, ਕਿਤੇ ਕਹਿੰਦੇ ਰੂਰਲ ਡਿਵੈਲਪਮੈਂਟ ਫੰਡ ਨਹੀਂ ਦੇਣਾ ਤੁਹਾਨੂੰ, ਕਿਉਂਕਿ ਜੀ ਪਿਛਲਾ ਹਿਸਾਬ ਕਿਤਾਬ ਨਹੀਂ। ਜਿੱਦਾਂ ਮੈਂ ਅਕਸਰ ਕਹਿਣਾ ਹੁੰਦਾ ਕਿ ਪੰਜਾਬ 'ਚ ਕੋਈ ਚੱਕਰ ਤਾਂ ਮਾਰ ਕੇ ਦੇਖੇ, ਇਹਨਾਂ ਦਿਨਾਂ 'ਚ ਬਾਰਿਸ਼ਾਂ ਦਾ ਮੌਸਮ ਹੈ, ਆਪ ਵਾਲੇ ਤਾਂ ਪਤਾ ਨਹੀਂ ਬੋਲਦੇ ਕਿ ਨਹੀਂ ਬੋਲਦੇ। ਨਰਕ ਬਣਿਆ ਪਿਆ ਪੰਜਾਬ 'ਚ, ਪਿੰਡਾਂ 'ਚ ਜਿਸ ਕਦਰ ਸੜਕਾਂ ਟੁੱਟੀਆਂ, ਕੌਣ ਹੈ ਜ਼ਿੰਮੇਵਾਰ? ਰੂਰਲ ਡਿਵੈਲਪਮੈਂਟ ਦਾ ਪੈਸਾ ਨਹੀਂ ਦੇਣਾ। ਫਿਰ ਭਾਖੜਾ ਡੈਮ ਦੀ ਗੱਲ ਕਰ ਲਈਏ, ਪਾਣੀ ਹਰਿਆਣਾ ਨੂੰ ਵੱਧ ਦੇਣਾ ਜੀ, ਪਾਣੀਆਂ ਤੇ ਅਧਿਕਾਰ ਹੈ। ਪੰਜਾਬ ਲੜਾਈ ਲੜਦਾ ਹੈ ਔਰ ਬੋਰਡ ਕਿਉਂਕਿ ਦਿੱਲੀ ਦੀ ਸ਼ਹਿ ਹੈ, ਦਿੱਲੀ ਦੀ ਸ਼ਹਿ ਤਾਂ ਬੋਰਡ ਵਾਲੇ ਸਾਰੇ ਜਿਹੜੇ ਹਰਿਆਣਾ ਨਾਲ ਜਾ ਕੇ ਰਲ ਗਏ। ਇਹੋ ਜਿਹੇ ਹੋਰ ਮੁੱਦਿਆਂ ਦੀ ਆਪਾਂ ਗੱਲ ਕਰੀਏ, ਪੰਜਾਬ ਦੇ ਅਧਿਕਾਰਾਂ ਦੀ ਗੱਲ ਕਰੀਏ, ਫੈਡਰਲ ਸਿਸਟਮ ਦੀ ਗੱਲ ਕਰੀਏ, ਤਾਂ ਮੌਜੂਦਾ ਸਰਕਾਰ ਹੀ ਹੈ ਨਾ। ਸੋ ਕਿਧਰੇ ਮੈਨੂੰ ਲੱਗਦਾ ਹੈ ਕਿ ਵੀ ਜਿਹੜੀ ਦਿੱਲੀ ਵਾਲਾ ਗੱਲ ਘੁਮਾਈ ਗਈ ਨਾ ਇਹ ਥਾਲੀ ਕਿ ਵੀ ਦਿੱਲੀ ਆਏ, ਉਹ ਪੰਜਾਬੀਆਂ ਨੇ ਐਕਸੈਪਟ ਨਹੀਂ ਕੀਤਾ, ਜਾਂ ਪੰਜਾਬੀ ਸ਼ਾਇਦ ਉਹਨਾਂ ਦੇ ਮਨ 'ਚ ਕਿਤੇ ਚੀਜ਼ ਸੀ। ਜਿਹੜੇ ਦੂਜੇ ਦਿੱਲੀ ਵਾਲੇ ਹੈ, ਉਹ ਤਾਂ ਦੱਸ ਦੇਣ ਵੀ ਸਾਡੇ ਕਿੰਨੇ ਕੁ ਮਿੱਤਰ ਹੈ। ਫਿਰ ਕਿਧਰੇ ਪੰਜਾਬੀ ਦੇ ਮਨ 'ਚ ਇਹ ਗੱਲ ਵੀ ਜ਼ਰੂਰ ਆਈ ਹੋਏਗੀ, ਜੇ ਅਰਵਿੰਦ kejriwal ਜਾਂ ਮਨੀਸ਼ ਸਿਸੋਦੀਆ ਪੰਜਾਬ ਦੀ ਬਿਹਤਰੀ ਲਈ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਘੁੰਮਦੇ ਆ ਜਾਂ ਪ੍ਰੋਗਰਾਮਾਂ ਜਾਂਦੇ ਆ, ਤਾਂ ਫਿਰ ਪੰਜਾਬ ਦਾ ਵਿਰੋਧ ਕਿੱਦਾਂ ਹੋ ਗਿਆ? ਪੰਜਾਬ ਕਿਸ ਤਰ੍ਹਾਂ ਲੁੱਟ ਲਿਆ ਇਹਨਾਂ ਨੇ? ਇਹ ਕਿਤੇ ਜਿਹੜਾ ਇਹ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਦਿੱਲੀ ਵਾਲੇ ਦਿੱਲੀ ਵਾਲੇ ਕਹਿ ਕੇ, ਲੱਗਦਾ ਕਿ ਮੁਕੰਮਲ ਤੌਰ ਤੇ ਉਸ ਵਰਤਾਂਤ ਨੂੰ ਵਿਰੋਧੀ ਧਿਰ ਦੇ ਨੂੰ ਇਸ ਇਲੈਕਸ਼ਨ ਨੇ ਸਾਬਤ ਕਰ ਦਿੱਤਾ ਕਿ ਰੱਦ ਕਰ ਦਿੱਤਾ ਪੰਜਾਬੀਆਂ ਨੇ ਜੀ।
ਇੱਕ ਸਵਾਲ ਜਿਹੜਾ ਕਾਫੀ ਅਹਿਮ ਜਿਹੜਾ ਸਾਹਮਣੇ ਆ ਰਿਹਾ ਉੱਭਰ ਕੇ, ਜਿਹੜਾ ਕਿ ਹੁਣ ਜਿਹੜੀ ਇਹ ਚੋਣਾਂ ਹੋਈਆਂ ਨੇ ਲੁਧਿਆਣਾ ਜਿਮਨੀ ਚੋਣਾਂ, ਇਸ ਨੂੰ ਹੁਣ 2027 ਦਾ ਸੈਮੀਫਾਈਨਲ ਕਿਹਾ ਜਾ ਰਿਹਾ ਹੈ। ਵਿਰੋਧੀਆਂ ਦੇ ਵੱਲੋਂ ਵੀ ਇਹ ਕਿਹਾ ਗਿਆ ਤੇ ਹੋਰ ਲੋਕਾਂ ਵੱਲੋਂ ਵੀ ਕਿਹਾ ਗਿਆ। ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਇਹ ਸਵਾਲ ਵੀ ਬਹੁਤ ਤੁਹਾਡਾ ਕਮਾਲ ਦਾ। ਦੇਖੋ, ਕਿਸੇ ਪੋਲੀਟੀਕਲ ਪਾਰਟੀ ਦਾ, ਜਿਹੜੀਆਂ ਪੋਲੀਟੀਕਲ ਪਾਰਟੀਆਂ ਪੰਜਾਬ ਦੇ ਹਿੱਤਾਂ ਦੀ, ਦੇਸ਼ ਦੇ ਹਿੱਤਾਂ ਦੀ ਗੱਲ ਕਰਨ ਦਾ ਸਮਝ ਆਉਂਦੀ ਹੈ ਪਰ ਜਦੋਂ ਤੁਸੀਂ ਕਿਸੇ ਪਾਰਟੀ ਦੇ ਅੰਦਰੂਨੀ ਮਾਮਲਿਆਂ 'ਚ ਦਖਲ ਦਿੰਦੇ ਹੋ ਤੇ ਇਸ ਤਰ੍ਹਾਂ ਸਿਰਜਦੇ ਹੋ ਕਿ ਵੀ ਇਹ ਪੰਜਾਬ ਦੇ ਖਿਲਾਫ ਹੈ। ਜੇ ਮੰਨ ਲਓ ਪਤਾ ਨਹੀਂ ਉਹਨਾਂ ਨੇ ਟਿਕਟ ਦੇਣੀ ਹੈ ਕਿ ਨਹੀਂ ਦੇਣੀ, ਆਪ ਵਾਲਿਆਂ ਨੇ ਫੈਸਲੇ ਕਰਨੇ, ਮੈਨੂੰ ਨਹੀਂ ਪਤਾ ਇਸ ਗੱਲ ਦਾ, ਪਾਰਟੀਆਂ ਫੈਸਲੇ ਕਰਦੀਆਂ। ਪਰ ਮੈਂ ਬੀਇੰਗ ਏ ਜਰਨਲਿਸਟ ਇਹ ਗੱਲ ਕਹਿ ਸਕਦਾ, ਦਰਸ਼ਕਾਂ ਨਾਲ ਸਾਂਝ ਪਾਉਣਾ ਇਸ ਗੱਲ ਦੀ ਕਿ ਅਰਵਿੰਦ kejriwal ਨੂੰ ਜੇ ਆਪ ਵਾਲੇ ਪੰਜਾਬ ਚੋਂ ਟਿਕਟ ਦਿੰਦੇ ਆ ਤਾਂ ਪੰਜਾਬ ਵਿਰੋਧੀ ਫੈਸਲਾ ਕਿਵੇਂ ਹੋ ਗਿਆ? ਡਾਕਟਰ ਮਨਮੋਹਨ ਸਿੰਘ ਜਿਹੜਾ ਜਾ ਕੇ ਕਿਧਰੇ ਜਾ ਕੇ ਉਧਰ ਅਸਾਮ ਚੋਂ ਜਿਹੜੀ ਕਿ ਰਾਜ ਸਭਾ ਦੀ ਟਿਕਟ ਹਾਸਲ ਕਰ ਸਕਦੇ ਆ, ਹੋਰ ਕਈ ਆਗੂ ਰਾਜਸਥਾਨ ਚੋਂ ਜਾ ਕੇ ਟਿਕਟ ਹਾਸਲ ਕਰ ਸਕਦੇ ਆ ਰਾਜ ਸਭਾ ਲਈ। ਜੇ ਕਾਨੂੰਨਨ ਤੌਰ ਤੇ ਕਿਸੇ ਵੀ ਸੂਬੇ 'ਚ ਜਿਹੜੀ ਨੁਮਾਇੰਦਗੀ ਹੋ ਸਕਦੀ ਹੈ ਤਾਂ kejriwal ਦੀ ਪਾਰਟੀ ਕਰੇ ਜਾਂ ਨਾ ਕਰੇ, ਪਰ kejriwal ਦਾ ਇਹ ਫੈਸਲਾ ਲਿਆ ਜਾਏਗਾ ਤਾਂ ਪੰਜਾਬ ਵਿਰੋਧੀ ਕਿੱਦਾਂ ਹੋ ਗਿਆ? ਇਹ ਗੱਲ ਪੰਜਾਬੀਆਂ ਦੇ ਵੀ ਸ਼ਾਇਦ ਸਮਝ 'ਚ ਨਹੀਂ ਆਈ। ਰੌਲਾ ਤਾਂ ਬਹੁਤ ਪਿਆ ਇਸ ਗੱਲ ਦਾ ਕਿ ਜੇ ਤੁਸੀਂ ਜਿਤਾਤਾ ਆਪ ਵਾਲਿਆਂ ਨੂੰ ਤਾਂ ਜਿਹੜੀ ਉਹ ਰਾਜ ਸਭਾ ਦੀ ਸੀਟ ਖਾਲੀ ਹੋ ਰਹੀ ਹੈ, ਉਹ ਅਰਵਿੰਦ kejriwal ਲਈ ਹੋ ਰਹੀ ਹੈ।
ਸੀਟ ਹੋਵੇ ਅਰਵਿੰਦ kejriwal ਲਈ ਖਾਲੀ, ਸੀਟ ਹੋਵੇ ਸਿਸੋਦੀਆ ਲਈ, ਸੀਟ ਹੋਵੇ ਕਿਸੇ ਪੰਜਾਬ ਦੇ ਕਿਸੇ ਹੋਰ ਆਗੂ ਲਈ, ਫੈਸਲਾ ਕੌਣ ਕਰੇਗਾ? ਆਪ ਕਰੇਗੀ ਨਾ। congress ਨੇ ਤਾਂ ਫੈਸਲਾ ਨਹੀਂ ਕਰਨਾ, ਭਾਜਪਾ ਨੇ ਫੈਸਲਾ ਨਹੀਂ ਕਰਨਾ, ਨਾ ਭਾਜਪਾ ਦੀ ਸੀਟ ਲੈਣੀ ਹੈ, ਨਾ congress ਦੀ ਸੀਟ ਲੈਣੀ ਹੈ, ਤੇ ਨਾ ਇਹ ਪਾਰਟੀਆਂ ਦੇ ਸਕਦੀਆਂ, ਨਾ ਕੋਈ ਲੈ ਸਕਦਾ ਹੈ। ਜੇ ਕਿਸੇ ਪਾਰਟੀ ਨੇ ਆਪਣੇ ਆਗੂ ਬਾਰੇ ਫੈਸਲਾ ਕਰਨਾ ਹੈ ਕਿ ਉਹਨੂੰ ਕਿੱਥੋਂ ਟਿਕਟ ਦੇਣੀ ਹੈ ਰਾਜ ਸਭਾ ਦੀ, ਇਹ ਸਮਝ ਤੋਂ ਬਾਹਰ ਗੱਲ ਹੈ ਕਿ ਉਹ ਸੂਬੇ ਦੇ ਵਿਰੋਧੀ ਜਾਂ ਦੇਸ਼ ਦੇ ਵਿਰੋਧੀ ਕਿਵੇਂ ਵਰਤਾਂਤ ਸਿਰਜਿਆ ਗਿਆ ਕਿ ਜੇ ਅਰਵਿੰਦ kejriwal ਲਈ ਸੀਟ ਖਾਲੀ ਹੋ ਰਹੀ ਹੈ, ਅਰਵਿੰਦ kejriwal ਆਪਦੀ ਪਾਰਟੀ ਦੇ ਕੌਮੀ ਨੇਤਾ ਹੈ, ਉਹ ਕਿਤੋਂ ਵੀ ਸੀਟ ਖਾਲੀ ਕਰਵਾ ਸਕਦੇ ਆ। ਐਡੀ ਵੱਡੀ ਲੜਾਈ ਲੜਨ ਤੋਂ ਬਾਅਦ ਹੀ ਸੀਟ ਖਾਲੀ ਕਰਾਉਣੀ ਲਾਜ਼ਮੀ ਨਹੀਂ, ਪਰ ਵਿਰੋਧੀ ਧਿਰਾਂ ਨੇ ਇਹ ਗੱਲ ਕਹਿ ਕੇ ਪੰਜਾਬ ਦੇ ਭਲੇ 'ਚ ਕੀ ਗੱਲ ਕੀਤੀ, ਇਹ ਸਮਝ ਤੋਂ ਬਾਹਰ ਹੈ। ਜਾਂ ਵਿਰੋਧੀ ਧਿਰਾਂ ਜਿਹੜੀਆਂ ਸਵਾਲ ਉਠਾਉਂਦੀਆਂ, ਕਿਧਰੇ ਉਹਨਾਂ ਨੂੰ ਗੱਲ ਮੀਡੀਆ 'ਚ ਸਪਸ਼ਟ ਕਰਨੀ ਬਣਦੀ ਹੈ ਕਿ ਕੀ ਇਸ ਮੁਲਕ ਦੇ ਅੰਦਰ ਡਾਕਟਰ ਮਨਮੋਹਨ ਸਿੰਘ ਜਿਹੜੇ ਮੁਲਕ ਦੇ ਪ੍ਰਧਾਨ ਮੰਤਰੀ ਬਣੇ, ਉਹ ਕਿਹੜੀਆਂ ਸਟੇਟਾਂ 'ਚੋਂ ਜਾ ਕੇ ਰਾਜ ਸਭਾ ਦੀਆਂ ਟਿਕਟਾਂ ਲੈਂਦੇ ਰਹੇ ਹੈ ਜਾਂ ਹੋਰ ਆਗੂ ਲੈਂਦੇ ਰਹੇ ਹੈ, ਤੇ ਫਿਰ ਆਪ ਵਾਲੇ ਕਿਉਂ ਨਹੀਂ ਲੈ ਸਕਦੇ? ਜੀ।
ਜੀ, ਸੋ ਇਸ ਦੇ ਨਾਲ ਇੱਕ ਸਵਾਲ ਕਾਫੀ ਅਹਿਮ ਹੈ ਕਿ ਹੁਣ ਜਿਹੜੀ ਜਿਮਨੀ ਚੋਣਾਂ ਹੋਈਆਂ ਨੇ, ਕੀ ਲੱਗਦਾ ਹੈ ਕਿ ਹੁਣ ਜਿਹੜੇ aamadmiparty ਦੇ ਕਨਵੀਨਰ ਨੇ ਅਰਵਿੰਦ kejriwal, ਉਹ ਰਾਜ ਸਭਾ ਜਾਣਗੇ? ਤੁਹਾਨੂੰ ਕੀ ਲੱਗਦਾ ਇਸ ਬਾਰੇ?
ਬੀਬਾ ਦੇਖੋ, ਇਹਦਾ ਫੈਸਲਾ ਜਿੱਦਾਂ ਮੈਂ ਜ਼ਿਕਰ ਕੀਤਾ ਹੈ, ਇਹ ਹਰ ਪਾਰਟੀ ਦਾ ਆਪਣਾ ਅਧਿਕਾਰ ਹੈ। ਸਵਾਲ ਹੁੰਦਾ ਹੈ ਇਹ ਹੁੰਦਾ ਕਿ ਤੁਹਾਡੀਆਂ ਕਿੰਨੀਆਂ ਵੋਟਾਂ, ਵੋਟਾਂ ਤੇ ਨਿਰਭਰ ਕਰਦਾ ਹੈ। ਇਹਨਾਂ ਦੀਆਂ 94 ਇਸ ਵੇਲੇ ਜਿਹੜਾ ਹੁਣ ਅਸੀਂ ਜਿੱਤ ਗਏ ਹੈ ਚੋਣ, 94 ਇਹਨਾਂ ਦੇ ਜਿਹੜੇ MLA ਹੋ ਗਏ, ਵਿਧਾਇਕ ਹੋ ਗਏ। ਸੋ ਇਹਨਾਂ ਦਾ ਅਧਿਕਾਰ ਹੈ, ਉਹ ਸੀਟ ਖਾਲੀ ਹੋਈ ਹੈ ਤੇ ਲਾਜ਼ਮੀ ਤੌਰ ਤੇ ਇਹਨਾਂ ਨੂੰ ਮਿਲੇਗੀ। ਹੁਣ ਜਿਹੜੇ ਇਸ ਵੇਲੇ ਮੌਜੂਦਾ ਵਿਧਾਇਕ ਬਣਿਆ ਮਿਸਟਰ ਅਰੋੜਾ, ਉਹ ਰਾਜ ਸਭਾ ਦੇ ਮੈਂਬਰ ਸੀ। ਜਦੋਂ ਹੁਣ ਉਹ ਵਿਧਾਇਕ ਬਣ ਗਏ ਆ, ਵਿਧਾਇਕ ਬਣਨ ਤੋਂ ਬਾਅਦ ਜਿੱਦਾਂ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਪੋਸੀਬਲ ਹੈ ਕਿ ਹੋ ਸਕਦਾ ਹੈ ਕਿ ਉਹ ਪੰਜਾਬ ਕੈਬਨਿਟ ਦਾ ਹਿੱਸਾ ਹੋਣਗੇ। ਜੇ ਪੰਜਾਬ ਕੈਬਨਿਟ ਦਾ ਹਿੱਸਾ ਹੋਣਗੇ ਔਰ ਆਪਣੀ ਮਰਜ਼ੀ ਨਾਲ ਉਹਨਾਂ ਨੇ ਇਲੈਕਸ਼ਨ ਲੜੀ ਹੈ, ਤਾਂ ਕੁਦਰਤੀ ਹੈ ਕਿ ਪੰਜਾਬ ਦੀ ਸੇਵਾ ਕਰਨਗੇ ਤੇ ਰਾਜ ਸਭਾ ਦੀ ਸੀਟ ਖਾਲੀ ਹੋਏਗੀ ਹੋਏਗੀ। ਸੋ ਆਪਣਾ ਸਪੈਕੂਲੇਸ਼ਨ ਲਾਉਣੀ ਇਹ ਬਹੁਤ ਮੁਸ਼ਕਲ ਹੈ ਕਿ ਅਰਵਿੰਦ kejriwal ਆਉਣਗੇ ਜਾਂ ਕੌਣ ਆਉਣਗੇ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਜਿਹਨੂੰ ਆਪ ਚਾਹੇਗਾ ਆਉਣਗੇ ਉਹੀ। congress ਦੇ ਕਹਿਣ ਦੇ ਉੱਤੇ, ਭਾਜਪਾ ਦੇ ਕਹਿਣ ਤੇ, akalidal ਦੇ ਕਹਿਣ ਤੇ ਕੋਈ ਨਹੀਂ ਆਏਗਾ, ਕਿਉਂਕਿ ਇਹ ਪਾਰਟੀਆਂ ਵੀ ਕਿਸੇ ਦੇ ਕਹਿਣ ਤੇ ਕਿਸੇ ਨੂੰ ਰਾਜ ਸਭਾ 'ਚ ਨਹੀਂ ਭੇਜਦੀਆਂ। ਇਹ ਅਧਿਕਾਰ ਉਸ ਪਾਰਟੀ ਦਾ ਹੈ ਜਿਸ ਪਾਰਟੀ ਕੋਲ ਬਹੁਮਤ ਹੈ। ਜੀ।
ਜੀ, ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਜੇ ਕਿ ਇਸ ਮਾਮਲੇ ਤੇ, ਇਸੀ ਮੁੱਦੇ ਤੇ ਜਿਹੜਾ ਵੀ ਰਾਜ ਸਭਾ ਜਾਣਗੇ kejriwal ਕਿ ਨਹੀਂ, ਅੱਜ ਜਿਹੜਾ ਹੈ ਪੱਤਰਕਾਰਾਂ ਦੇ ਵੱਲੋਂ ਵੀ ਜਿਹੜਾ ਹੈ ਇਹਨਾਂ ਦੇ ਪੰਜਾਬ ਦੇ ਮੰਤਰੀਆਂ ਤੋਂ ਸਵਾਲ ਕੀਤਾ ਗਿਆ, ਪਰ ਪੰਜਾਬ ਦੇ ਮੰਤਰੀਆਂ ਵੱਲੋਂ ਇਸ ਸਵਾਲ ਦਾ ਜਿਹੜਾ ਹੈ ਜਵਾਬ ਨਹੀਂ ਦਿੱਤਾ ਗਿਆ, ਗੁਰੇਜ਼ ਕੀਤਾ ਗਿਆ ਇਸ ਤੋਂ।
ਸੁਭਾਵਿਕ ਹੈ, ਜੇ ਕਿਸੇ ਕੈਬਨਿਟ ਮੰਤਰੀ ਤੋਂ ਇਹ ਪੁੱਛਿਆ ਜਾਏ ਕਿ ਜੀ ਅਰਵਿੰਦ kejriwal ਰਾਜ ਸਭਾ ਜਾਣਗੇ ਕਿ ਨਹੀਂ ਜਾਣਗੇ। ਹੁਣ ਅਰਵਿੰਦ kejriwal ਉਹਨਾਂ ਨੇ ਤਾਂ ਉਹਨੂੰ ਕੈਬਨਿਟ ਮੰਤਰੀ ਬਣਾਇਆ, ਜਾਣੀ ਸਹਿਮਤੀ ਦਿੱਤੀ ਹੈ ਪਾਰਟੀ ਦੇ ਤੌਰ ਤੇ ਕਿ ਫਲਾਂ ਫਲਾਂ ਪੰਜਾਬ ਦੀ ਕੈਬਨਿਟ ਹੋ ਸਕਦੇ ਹੈ। ਕੈਬਨਿਟ ਜਦੋਂ ਪੰਜਾਬ ਦੀ ਬਣੀ ਹੋਏਗੀ ਤਾਂ ਕੁਦਰਤੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal, ਉਹਨਾਂ ਦੀ ਸਹਿਮਤੀ ਨਾਲ ਹੀ ਪੰਜਾਬ 'ਚ ਮੰਤਰੀ ਆਏ ਆ ਜਿਹੜੇ ਬਣੇ ਆ। ਹੁਣ ਜਿਹੜੇ ਮੰਤਰੀ ਸਹਿਮਤੀ ਨਾਲ ਬਣੇ ਅਰਵਿੰਦ kejriwal ਦੀ ਨਾਲ, ਉਹਨਾਂ ਤੋਂ ਮੇਰੇ ਵਰਗਾ ਜਰਨਲਿਸਟ ਪੁੱਛੇ ਕਿ ਜੀ ਕਿਵੇਂ ਦੇਖਦੇ ਹੋ, ਅਰਵਿੰਦ kejriwal ਦਿੱਲੀ ਜਾਣਗੇ ਕਿ ਨਹੀਂ ਜਾਣਗੇ? ਖੈਰ ਚਲੋ, ਜਰਨਲਿਸਟ ਦਾ ਪੁੱਛਣਾ ਤਾਂ ਇਹ ਅਧਿਕਾਰ ਹੈ, ਪਰ ਜਰਨਲਿਸਟ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ ਜਿਸ ਕੈਬਨਿਟ ਮੰਤਰੀ ਤੋਂ ਪੁੱਛ ਰਹੇ ਹਾਂ ਉਹਨੇ ਕੈਬਨਿਟ ਮੰਤਰੀ ਰਹਿਣਾ ਕਿ ਨਹੀਂ ਰਹਿਣਾ, ਕਿਉਂਕਿ ਆਪ ਦਾ ਸੁਪਰੀਮੋ ਹੈ, ਕਿਵੇਂ ਆਪਦੇ ਸੀਨੀਅਰ ਆਗੂ ਬਾਰੇ ਫੈਸਲਾ ਦੇ ਸਕਦਾ, ਔਰ ਉਹ ਵੀ ਮੀਡੀਆ 'ਚ।
ਜੀ।
ਠੀਕ ਹੈ, ਰੌਣਕ ਮੇਲੇ ਲਈ ਇਹ ਸਵਾਲ ਜਿਹੜਾ ਜਰਨਲਿਸਟਾਂ ਲਈ ਚੰਗਾ ਹੁੰਦਾ, ਪੁੱਛ ਲਿਆ, ਉਹਨਾਂ ਨੇ ਜਵਾਬ ਦਿੱਤਾ। ਮੈਂ ਕਈ ਮੰਤਰੀਆਂ ਨੂੰ ਜਵਾਬ ਦਿੰਦੇ ਵੀ ਸੁਣਿਆ ਕਿ ਜੀ ਇਹ ਮੇਰੇ ਅਧਿਕਾਰ ਖੇਤਰ 'ਚ ਨਹੀਂ। ਕਹਿੰਦੇ ਇੱਕ ਮੰਤਰੀ ਨੇ ਤਾਂ ਇਹ ਵੀ ਕਿਹਾ, ਮੈਂ ਨਾਂ ਹੀ ਲੈ ਦੇਣਾ, ਡਾਕਟਰ ਬਲਵੀਰ ਜਿਹੜੇ ਸਿਹਤ ਮੰਤਰੀ ਹੈ, ਮੈਂ ਆਪ ਦੇਖਿਆ ਸੀ, ਇੱਕ ਚੰਗਾ ਜਰਨਲਿਸਟ ਸਿਆਣਾ, ਉਹਨੇ ਦੋ ਤਿੰਨ ਵਾਰੀ ਦੁਹਰਾ ਦੁਹਰਾ ਕੇ ਪੁੱਛਿਆ ਕਿ ਜੀ ਦੇਖੋ ਹੁਣ ਜਿਹੜੀ ਸੀਟ ਖਾਲੀ ਹੋਈ ਹੈ ਇੱਥੇ kejriwal ਆਉਣਗੇ? ਉਹ ਕਹਿੰਦੇ ਤੂੰ ਉਹਨੂੰ ਇੱਕ ਵਾਰੀ ਪੁੱਛ ਲਾ, ਦੋ ਵਾਰੀ ਪੁੱਛ ਲਾ, ਤਿੰਨ ਵਾਰੀ ਪੁੱਛ ਲਾ, ਜਵਾਬ ਇਹੀ ਹੋਏਗਾ ਕਿ ਇਹਦਾ ਫੈਸਲਾ ਪਾਰਟੀ ਦੀ ਲੀਡਰਸ਼ਿਪ ਨੇ ਕਰਨਾ ਹੈ, ਮੇਰੇ ਅਧਿਕਾਰ ਖੇਤਰ ਤੋਂ ਬਾਹਰ ਹੈ। ਸੋ ਜਿਹੜੀਆਂ ਗੱਲਾਂ ਕਈ ਵਾਰੀ ਕਿਸੇ ਆਗੂਆਂ ਦੇ ਅਧਿਕਾਰ ਖੇਤਰ ਤੋਂ ਬਾਹਰ ਹੁੰਦੀਆਂ, ਜਦੋਂ ਗੱਲਾਂ ਪੁੱਛੀਆਂ ਜਾਂਦੀਆਂ ਸਮਾਂ ਪਾਸ ਕਰਨ ਲਈ, ਮਨੋਰੰਜਨ ਲਈ ਤਾਂ ਚੰਗੀਆਂ ਲੱਗਦੀਆਂ, ਪਰ ਉਹਨਾਂ ਦਾ ਪਿਛੋਕੜ ਜੇ ਦੇਖਿਆ ਜਾਵੇ ਤਾਂ ਉਹ ਬੇਤੁਕੇ ਸਵਾਲ ਹੁੰਦੇ ਆ। ਜੀ।
ਜੀ। ਸੋ ਜਿਵੇਂ ਕਿ ਹੁਣ ਇਸ ਚੋਣਾਂ ਦੇ ਵਿੱਚ ਜਿਹੜਾ ਵਿਰੋਧੀਆਂ ਦੀ ਜਿਹੜੀ ਹੈ ਹਾਰ ਹੋਈ ਹੈ, ਸੋ ਇੱਥੇ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ, ਸੋ ਇੱਥੇ congress ਹੈ, ਸ਼੍ਰੋਮਣੀ akalidal ਹੈ, ਤੁਹਾਨੂੰ ਕੀ ਲੱਗਦਾ ਹੈ ਕਿ bjp ਇਸ ਹਾਰ ਤੋਂ ਕੀ ਸਬਕ ਲੈਣਗੀਆਂ ਇਹ ਵਿਰੋਧੀ ਪਾਰਟੀਆਂ?
ਬਹੁਤ ਅਹਿਮ ਸਵਾਲ ਹੈ। ਦੇਖੋ, congress ਦੀ ਆਪਾਂ ਗੱਲ ਕੀਤੀ ਹੈ, ਫੇਰ ਆਉਂਦੇ ਹਾਂ। ਪਹਿਲਾਂ ਆਪਾਂ ਗੱਲ ਕਰਦੇ ਹਾਂ akalidal ਦੀ ਤੇ ਭਾਜਪਾ ਦੀ। ਪਿਛਲੇ ਦਿਨਾਂ 'ਚ ਲਗਾਤਾਰ ਇਹ ਡਿਸਕਸ਼ਨ ਨਾਲੋਂ ਨਾਲ ਚੱਲਦੀ ਰਹੀ ਹੈ ਕਿ ਇਹ ਚੋਣ ਤੋਂ ਬਾਅਦ ਇਹ ਤੈਅ ਹੋਏਗਾ ਕਿ ਪੰਜਾਬ ਦੇ ਅੰਦਰ akalidal ਤੇ ਭਾਜਪਾ ਦੀ ਸਾਂਝ ਹੋਏਗੀ, ਗੱਠਜੋੜ ਹੋਏਗਾ। ਔਰ ਇਹ ਕੋਈ ਗੱਲ ਕਿਸੇ ਨੇ ਇਦਾਂ ਨਹੀਂ ਕਿ ਸੁਣੀ ਸੁਣਾਈ ਗੱਲ ਹੈ, ਜੋ ਗਰਾਊਂਡ ਜ਼ਮਾਨੀ ਹਕੀਕਤ ਹੈਗੀਆਂ, ਜ਼ਮੀਨੀ ਹਕੀਕਤਾਂ ਮੁਤਾਬਕ ਹੀ ਗੱਲਾਂ ਇਹ ਸਾਹਮਣੇ ਆਈਆਂ, ਕਿਉਂਕਿ ਜਿਹੜੇ ਭਾਜਪਾ ਦੇ ਪ੍ਰਧਾਨ ਆ ਪੰਜਾਬ ਦੇ suniljakhar, ਉਹ ਲਗਾਤਾਰ ਪਿਛਲੇ ਦਿਨਾਂ 'ਚੋਂ ਇਹ ਗੱਲ ਆਖ ਰਹੇ ਆ ਕਿ ਜੀ akalidal ਨਾਲ ਸਮਝੌਤਾ ਕਰਕੇ ਆਪਾਂ ਪੰਜਾਬ 'ਚ ਸੱਤਾ 'ਚ ਆ ਸਕਦੇ ਹਾਂ। ਇੱਦਾਂ ਨਹੀਂ, ਹੋਰ ਵੀ ਕਈ ਆਗੂ ਹੈਗੇ ਆ, ਮਨੋਰੰਜਨ ਕਾਲੀਆ, ਮੈਂ ਉਹਨਾਂ ਨੂੰ ਸੁਣਿਆ, ਉਹ ਵੀ ਹਮਾਇਤ ਕਰਦੇ ਨਜ਼ਰ ਆ ਰਹੇ ਆ akalidal ਨਾਲ, ਕਿਉਂਕਿ akalidal ਨਾਲ ਲੰਬਾ ਸਮਾਂ ਪੰਜਾਬ 'ਚ ਗੱਠਜੋੜ ਵੀ ਰਿਹਾ ਜਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਹੇ ਆ ਉਹ ਦੌਰ ਦੇ ਵਿੱਚ। ਸੋ ਭਾਜਪਾ ਵਾਲੇ ਜਾਣਦੇ ਆ ਕਿ ਜੇ akalidal ਨਾਲ ਸਾਂਝ ਪਾਵਾਂਗੇ ਤਾਂ ਸ਼ਾਇਦ ਚੰਗੇ ਨਤੀਜੇ ਆ ਸਕਦੇ ਆ। ਪਰ ਜੋ ਇਸ ਸੀਟ ਦਾ ਨਤੀਜਾ ਹੈ ਲੁਧਿਆਣਾ ਪੱਛਮੀ ਦਾ, ਉਹ ਕੋਈ ਬਹੁਤਾ ਉਤਸ਼ਾਹਜਨਕ ਨਹੀਂ ਹੈ। ਜਿਸ ਤਰ੍ਹਾਂ ਭਾਜਪਾ ਸੋਚਦੀ ਸੀ, ਪਹਿਲੀ ਗੱਲ ਤਾਂ ਕਿ ਅਸੀਂ ਚੋਣ ਜਿੱਤਾਂਗੇ ਜਿੱਤਾਂਗੇ। ਜੇ ਚੋਣ ਜਿੱਤਾਂਗੇ ਨਾ, ਤਾਂ ਉਹਨਾਂ ਨੂੰ ਲੱਗਦਾ ਸੀ ਘੱਟੋ ਘੱਟ ਸਾਡਾ ਦੂਜਾ ਨੰਬਰ ਜ਼ਰੂਰ ਹੋਏਗਾ। ਦੂਜੇ ਦੀ ਜਗ੍ਹਾ ਤੇ ਤੀਜੇ ਥਾਂ ਤੇ ਚਲੇ ਗਏ। ਹੁਣ ਜਿਹੜੇ ਚੌਥੇ ਜਾਂ ਪੰਜਵੇਂ ਥਾਂ ਤੇ ਚਲੇ ਗਏ ਆ akalidal ਵਾਲੇ, ਇੱਕ ਉਹ ਆਮ ਕਹਾਵਤ ਹੈ ਨਾ ਕਿ ਪਿੰਡਾਂ 'ਚ ਖੂਹ ਹੁੰਦੇ ਸੀ, ਕੋਈ ਸਾਡੇ ਵਰਗਾ ਸਿਰ ਨੀਵਾਂ ਕਰਕੇ ਦੇਖਦਾ ਸੀ ਕਿ ਪਾਣੀ ਕਿੱਥੇ ਕੁ ਖੜਾ ਖੂਹ ਦੇ ਅੰਦਰ। ਅਗਲੇ ਨੇ ਕਹਿਣਾ ਜੀ ਬਹੁਤ ਡੂੰਘਾ, ਨਜ਼ਰ ਨਹੀਂ ਆਉਂਦਾ, ਤਾਰੇ ਜੇ ਵਾਂਗੂ ਲਿਸ਼ਕਦਾ। ਸੋ akalidal ਦਾ ਅੱਜ ਤਾਰੇ ਵਾਂਗ ਲਿਸ਼ਕ ਰਿਹਾ ਪੋਲਿਟਿਕਸ 'ਚ, ਉਹਦਾ ਕੀ ਬਣੇਗਾ, ਕੀ ਨਹੀਂ ਬਣੇਗਾ, ਆਉਣ ਵਾਲਾ ਸਮਾਂ ਦੱਸੇਗਾ। ਜੇ ਗੱਠਜੋੜ ਦੋਨੇ ਮਿਲ ਵੀ ਜਾਂਦੇ ਆ akalidal ਤੇ ਭਾਜਪਾ, ਜੋ ਅੱਜ ਦੀ ਜੇ ਚੋਣ, ਕੇਵਲ ਅੱਜ ਦੀ ਚੋਣ ਦੀ ਜੇ ਆਪਾਂ ਗੱਲ ਕਰੀਏ, ਕੱਲ੍ਹ ਨੂੰ ਕੀ ਹੋਏਗਾ, ਪ੍ਰਸਥਿਤੀਆਂ ਬਦਲਦੀਆਂ ਦਾ ਦੇਰ ਨਹੀਂ ਲੱਗਦੀ, ਪਰ ਅੱਜ ਦੀ ਜਿਹੜੀ ਸਥਿਤੀ ਹੈ ਉਹਦੇ ਮੁਤਾਬਕ akalidal ਤੇ ਜੇ ਭਾਜਪਾ ਦੀ ਸਾਂਝ ਬਣਦੀ ਵੀ ਹੈ, ਤਦ ਵੀ ਕੋਈ ਬਹੁਤੇ ਆਸਵੰਦ ਨਤੀਜੇ ਨਜ਼ਰ ਨਹੀਂ ਆਉਂਦੇ। ਜਿੱਦਾਂ akalidal ਤੇ ਭਾਜਪਾ ਸੋਚਦੇ ਸੀ ਕਿ ਇਕੱਠੇ ਹੋ ਕੇ ਸੌਖਾ ਹੀ ਹੈ, ਪੰਜਾਬ 'ਚ ਸਰਕਾਰ ਬਣਾਈ ਜਾ ਸਕਦੀ ਹੈ। ਹੁਣ ਜੋ ਸੁਨੇਹਾ ਆਪ ਨੇ ਦਿੱਤਾ ਹੈ ਨਾ, ਉਹਦੇ ਨਾਲ ਘੱਟੋ ਘੱਟ ਇਹ ਜ਼ਰੂਰ ਲੱਗਦਾ ਕਿ ਆਪ 'ਚ ਅਜੇ ਚੰਗਾ ਦਮਖਮ ਹੈਗਾ, ਲੋਕਾਂ 'ਚ ਭਰੋਸਾ ਹੈਗਾ। ਕਈ ਇਹੋ ਜਿਹੇ ਪ੍ਰੋਗਰਾਮ ਕੀਤੇ ਆਪ ਨੇ ਜਿਨ੍ਹਾਂ ਕਰਕੇ ਆਪ ਦਾ ਜਿਹੜਾ ਹੈਗਾ ਪੰਜਾਬੀਆਂ 'ਚ ਵਕਾਰ ਬਣਿਆ ਔਰ ਇਲੈਕਸ਼ਨ ਦੇ ਨਤੀਜੇ ਨੇ ਵੀ ਇਹ ਗੱਲ ਸਾਬਤ ਕਰ ਦਿੱਤੀ ਹੈ। ਸੋ akalidal ਤੇ ਭਾਜਪਾ ਦਾ ਸੁਪਨਾ ਜਿਹੜਾ ਇਹ ਸੀਟ ਨੇ ਘੱਟੋ ਘੱਟ ਫੌਰੀ ਤੌਰ ਤੇ ਚਕਨਾਚੂਰ ਜਿਵੇਂ ਕਈਆਂ ਦਾ ਹੋਰਾਂ ਦਾ ਕੀਤਾ, ਇਹਨਾਂ ਦਾ ਵੀ ਕੀਤਾ ਜੀ।
ਜੀ, ਸੋ ਇਸ ਦੇ ਨਾਲ ਹੀ ਇਸ ਮੁੱਦੇ ਦੇ ਨਾਲ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਇਜਾਜ਼ਤ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਕਈ ਸਿਆਸੀ ਤੇ ਅਹਿਮ ਮੁੱਦਿਆਂ ਦੇ ਨਾਲ। ਇਸ ਦੇ ਨਾਲ ਤੁਸੀਂ ਤੋਂ ਆਗਿਆ, ਧੰਨਵਾਦ।